rahul gandhi Punjab ਆਏ, ਸੰਬੋਧਨ ਕਰਕੇ ਗਏ ਨੇ। ਨਰਿੰਦਰ ਮੋਦੀ ਨੂੰ ਇਕੱਤੀ ਹਜ਼ਾਰ ਕਰੋੜ ਰੁਪਇਆ ਦੇਣ ਦੇ ਲਈ ਇੱਕ ਵੱਡੀ ਵੰਗਾਰ ਪਾਈ ਹੈ। ਰਾਜਕੁਮਾਰ verka ਸਾਹਿਬ ਸਾਡੇ ਨਾਲ ਨੇ। verka ਸਾਹਿਬ, ਲੋਕ ਸਭਾ ਦੀ ਸ਼ੁਰੂਆਤ ਹੋ ਗਈ ਹੈ, ਬਿਗੁਲ ਹੈਗਾ, ਕਿੱਧਰ ਨੂੰ ਜਾ ਰਹੀ ਹੈ ਸਿਆਸਤ?
भाई, लोकसभा के लिए पूरी दिल्ली में अब की हमारी बारी है। आपने देखा कि moga की धरती पे पूरी हमारी तैयारी है।
verka ਸਾਹਿਬ, rahul gandhi as an orator ਹਮੇਸ਼ਾ ਸਵਾਲਾਂ ਚ ਆਉਂਦੇ ਰਹੇ ਹੈ। ਅੱਜ ਦੀ ਰੈਲੀ ਨੂੰ ਤੁਸੀਂ ਸਮ ਅਪ ਕਿਵੇਂ ਕਰਦੇ ਹੋ? ਪਿਨ ਪੁਆਇੰਟ ਕੀ ਰਿਹਾ ਹੈਗਾ ਉਹਨਾਂ ਦਾ?
ਦੇਖੋ, ਪਿਨ ਪੁਆਇੰਟ ਇਹ ਹੈ ਕਿ ਚੌਕੀਦਾਰ ਚੋਰ ਹੈ ਔਰ ਉਹ ਚੌਕੀਦਾਰ ਨੇ ਰੈਫਲ ਕੇਸ ਦੀ ਸਾਰੀ ਜਿਹੜੀ ਫਾਈਲ ਹੈ ਉਹ ਚੋਰੀ ਕਰ ਲਈ, ਉਹ ਗਾਇਬ ਕਰ ਲਈ। ਹੁਣ ਸੁਪਰੀਮ ਕੋਰਟ ਵੀ ਸਵਾਲ ਪੁੱਛ ਰਿਹਾ ਕਿ ਰੈਫਲ ਡੀਲ ਦੀ ਫਾਈਲ ਕਿੱਥੇ ਹੈ ਮੋਦੀ ਸਾਹਿਬ, ਤੇ ਕਹਿੰਦੇ ਗੁੰਮ ਹੋ ਗਈ। ਤੇ ਉਹਨਾਂ ਨੇ ਕਿਹਾ ਕਿ ਹੁਣ ਤੁਹਾਡਾ ਛੁਟਕਾਰਾ ਨਹੀਂ, ਜਵਾਬ ਦੇਣਾ ਹੀ ਪਏਗਾ।
ਤੁਹਾਨੂੰ ਲੱਗਦਾ ਪੰਜਾਬ ਦੇ ਲੋਕਾਂ ਵਾਸਤੇ ਰਫਾਇਲ ਇੱਕ ਮੁੱਦਾ ਰਹੂਗਾ ਜਦੋਂ ਪੰਜਾਬ ਦੇ ਇਲੈਕਸ਼ਨ, ਕਹਿੰਦੇ ਕਿ ਲੋਕ ਸਭਾ ਵੀ ਪੰਜਾਬ 'ਚ ਸੂਬੇ ਦੇ ਮੁੱਦਿਆਂ ਤੇ ਜ਼ਿਆਦਾ ਲੜੀ ਜਾਂਦੀ ਹੈ?
ਪੰਜਾਬ ਦਾ ਮੇਜਰ ਮੁੱਦਾ ਹੈ ਕਿਸਾਨੀ ਦਾ। ਜਿਹੜੀ ਪੰਜਾਬ ਦੀ ਕਿਸਾਨੀ ਡੁੱਬੀ ਹੋਈ ਸੀ ਕਰਜ਼ ਨਾਲ, ਉਹਨੂੰ ਕਰਜ਼ ਤੋਂ ਉਭਾਰਿਆ, ਉਹਨਾਂ ਨੂੰ ਰਿਲੀਫ ਦਿੱਤੀ ਹੈ ਕੈਪਟਨ ਅਮਰਿੰਦਰ ਸਿੰਘ ਨੇ। ਪੰਜਾਬ ਮੁੱਦਾ ਸੀ ਡਰੱਗ ਦਾ, ਜਿਹੜਾ ਕਿ ਡਰੱਗ ਚੌਂਕ ਚੌਰਾਹੇ ਦੇ ਵਿੱਚ ਅਕਾਲੀ ਦਲ ਦੇ ਜਥੇਦਾਰ ਵੇਚਦੇ ਸੀ, ਅੱਜ ਉਹਨਾਂ ਨੂੰ ਵੀ ਨੱਥ ਪਾਈ ਹੈ। ਅਗਲਾ ਮੁੱਦਾ ਹੈ ਉਹ ਜਿਹੜਾ ਬਾਈਬਲ ਕਲਾਂ ਤੇ ਬਲਗਾੜੀ ਕਾਂਡ, ਉਹਦਾ ਮੁੱਦਾ ਹੈ, ਹੁਣ ਉਹਨਾਂ ਨੂੰ ਵੀ ਫੜ ਕੇ ਅੰਦਰ ਦੇਣਾ ਭਾਈ। ਲੇਕਿਨ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਪੰਜਾਬੀਆਂ ਦੇ ਮੁੱਦੇ ਆਨ ਸ਼ਾਨ ਬਾਨ ਤੇ ਇੱਜ਼ਤ ਦੇ ਆ, ਔਰ ਪੰਜਾਬੀਆਂ ਦਾ ਮੁੱਦਾ ਗੁਰੂ ਗ੍ਰੰਥ ਸਾਹਿਬ ਦੇ ਚੋਰਾਂ ਨੂੰ ਤੇ ਕਾਤਲਾਂ ਨੂੰ ਅੰਦਰ ਦੇਣਾ ਹੈ। ਕੈਪਟਨ ਅਮਰਿੰਦਰ ਸਿੰਘ ਨੇ ਇਹਦੀ ਸ਼ੁਰੂਆਤ ਕਰਤੀ ਹੈ। ਕੁਝ ਅਧਿਕਾਰੀ ਫੜੇ ਗਏ, ਕੁਝ ਬਾਕੀ ਸਿਆਸੀ ਬੰਦੇ ਰਹਿ ਗਏ, ਹੁਣ ਸਾਰੇ ਫੜੇ ਜਾਣਗੇ।
ਤੁਹਾਡੀ ਕੋਈ ਡਿਊਟੀ ਲੱਗੀ ਹੈ ਤੇਰਾਂ ਸੀਟਾਂ 'ਚੋਂ ਕਿਤੇ?
ਬਈ ਮੈਂ ਕੀ ਕਹਿਣ ਡਿਆ, ਮੇਰੀ ਤੇਰਾਂ ਤੇ ਹੀ ਡਿਊਟੀ ਹੈ ਔਰ ਹਰ congress ਵਰਕਰ ਦੀ ਤੇਰਾਂ ਤੇ ਡਿਊਟੀ ਹੈ, ਤੇ ਮਿਸ਼ਨ ਵੀ ਤੇਰਾਂ ਤੇ ਚੌਦਵੀਂ ਜਿੱਤਣੀ ਚੰਡੀਗੜ੍ਹ ਦੀ।
ਨਹੀਂ, ਪਰ ਖਾਸ ਤੌਰ ਤੇ ਕਿਉਂਕਿ ਤੁਸੀਂ ਜਿਸ ਤਬਕੇ ਨੂੰ, ਜਿਸ ਖਿੱਤੇ ਨੂੰ ਬਿਲੋਂਗ ਕਰਦੇ ਹੋ ਤਾਂ ਹੈ ਹੀ, ਤੁਸੀਂ ਆਪਣੇ ਆਪ ਨੂੰ ਐਜ਼ ਅ ਦਲਿਤ ਲੀਡਰ ਹਮੇਸ਼ਾ ਜੇਕਰ ਪ੍ਰੈਜ਼ੈਂਟ ਕੀਤਾ ਕਿ ਕੀ ਤੇਰਾਂ ਸੀਟਾਂ 'ਚੋਂ ਕਿਤੇ ਨਾ ਕਿਤੇ ਪਾਰਟੀ ਸੋਚ ਰਹੀ ਹੈ,
ਬਈ ਮੈਂ ਤੁਹਾਨੂੰ ਕਹਿ ਰਿਹਾ ਬਈ ਨਹੀਂ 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 ਤੇਰਾਂ ਦੀ ਬਈ ਤੇਰਾਂ ਦੀ ਤੇਰਾਂ ਸੀਟਾਂ ਜਿੱਤਾਂਗੇ ਅਸੀਂ, ਇਹ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ।
ਤੁਸੀਂ ਫੀਲਡ ਹੋ ਰਹੇ ਹੋ ਕਿਤੇ ਕਿ ਨਹੀਂ?
ਨਹੀਂ ਨਹੀਂ ਨਹੀਂ, ਮੇਰਾ ਕੋਈ ਇਸ ਗੱਲ ਲਈ ਰੋਲ ਨਹੀਂ। ਮੈਂ ਕਿਸੇ ਜਗ੍ਹਾ ਤੇ ਅਪਲਾਈ ਨਹੀਂ ਕੀਤਾ, ਮੈਂ ਕਿਸੇ ਜਗ੍ਹਾ ਤੇ ਟਿਕਟ ਨਹੀਂ ਮੰਗੀ ਔਰ ਮੇਰਾ ਕੋਈ ਇਹ ਕੰਮ ਨਹੀਂ। ਮੇਰਾ ਕੰਮ ਹੈ congress ਦੇ ਵਰਕਰ ਨੂੰ ਇਹ ਤਾਕਤ ਬਖਸ਼ਣੀ ਤੇ ਹਰ ਸੀਟ ਦੇ ਉੱਪਰ congress ਦੇ ਉਮੀਦਵਾਰ ਨੂੰ ਜਿਤਾਉਣਾ, ਇਹ ਮੇਰੀ ਡਿਊਟੀ ਰਹੇਗੀ।
ferozepur ਚ ਘੁਬਾਇਆ ਸਾਹਿਬ ਆਏ ਨੇ, ਪਹਿਲਾਂ ਹੀ ਉੱਥੇ ਵਿਵਾਦ ਹੋਣੇ ਸ਼ੁਰੂ ਹੋ ਗਏ ਹੈ। ਡਾਕਟਰ ਮਹਿੰਦਰ ਰਿਣਵਾ ਵੀ ਕਹਿ ਰਹੇ ਆ ਗਲਤ ਹੋ ਰਿਹਾ ਸਾਡੇ ਨਾਲ, ਹੰਸਰਾਜ ਜੋਸਨ ਸਾਹਿਬ ਵੈਟਰਨ ਨੇ, ਉਹ ਕਹਿ ਰਹੇ ਆ ਗਲਤ ਹੋ ਰਿਹਾ। ਤੁਹਾਨੂੰ ਲੱਗਦਾ ਠੀਕ ਹੋਊਗੀ ਸਟ੍ਰੈਟਜੀ?
ਦੇਖੋ, ਮੇਨਲੀ ਗੱਲ ਇਹ ਆ ਕਿ ਅਜੇ ਫਿਲਹਾਲ ਅਨਕੰਡੀਸ਼ਨਲ ਉਹਨਾਂ ਨੂੰ congress ਸ਼ਾਮਲ ਕੀਤਾ ਹੈ ਔਰ ਕਿਸੇ ਸ਼ਰਤ ਦੇ ਨਾਲ ਉਹਨਾਂ ਨੂੰ ਸ਼ਾਮਲ ਨਹੀਂ ਕੀਤਾ, ਕਿਸੇ ਵਾਅਦੇ ਦੇ ਨਾਲ ਵੀ ਸ਼ਾਮਲ ਨਹੀਂ ਕੀਤਾ।
ਹੂੰ
congress ਪਾਰਟੀ ਦਾ ਇਹ ਮਿਸ਼ਨ ਹੈ ਕਿ ਜਿੱਤਣ ਹੋਏ ਜਿੱਤਣ ਵਾਲੇ ਕੈਂਡੀਡੇਟ ਨੂੰ ਟਿਕਟ ਦਿੱਤੀ ਜਾਏਗੀ। ਜਿਸ ਤਰ੍ਹਾਂ ਬਾਕੀਆਂ ਨੂੰ ਕੰਸੀਡਰ ਕਰ ਰਹੇ ਆ, ਇਸ ਤਰ੍ਹਾਂ ਹੁਣ ਕਿਉਂਕਿ congress ਦੇ ਇੱਕ ਮੈਂਬਰ ਬਣ ਚੁੱਕੇ ਆ ਘੁਬਾਇਆ ਜੀ, ਉਹਨਾਂ ਨੂੰ ਵੀ ਹੁਣ ਉਸੇ ਤਰੀਕੇ ਦੇ ਨਾਲ ਡੀਲ ਕਰਾਂਗੇ।
ਕੱਟੀ ਕੱਟੀ ਵੀ ਜਾ ਸਕਦੀ ਹੈ ਟਿਕਟ।
ਮੈਂ ਮੈਂ ਤੁਹਾਨੂੰ ਕੱਟੀ ਜਾਂ ਦੇਣ ਦੀ ਗੱਲ ਹੀ ਨਹੀਂ ਕੀਤੀ। congress ਹਾਈ ਕਮਾਂਡ ਵਿਚਾਰ ਕਰੇਗੀ ਔਰ ਅਗਰ ਕੋਈ ਜਿੱਤਣ ਵਾਲਾ ਕੈਂਡੀਡੇਟ ਹੋਏਗਾ, ਉਸ ਨੂੰ ਜ਼ਰੂਰ ਟਿਕਟ ਦੇਣ।
ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। sher singh ghubaya ਦੀ ਐਂਟਰੀ ਤੋਂ ਬਾਅਦ ਸਵਾਲ ਹੋਏ ਸੀ, ferozpur ਦੇ ਵਿੱਚ ਬੜਾ ਰੌਲਾ ਪਿਆ ਸੀ, ਪਰ ਰਾਜਕੁਮਾਰ verka ਕਹਿ ਰਹੇ ਹਾਲੇ ਕੋਈ ਕੰਡੀਸ਼ਨ ਨਹੀਂ ਹੈਗੀ, ਕਿਸੇ ਦਾ ਵੀ ਦਾਅ ਲੱਗ ਸਕਦਾ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, Daily Post, moga.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।